ਹਾਂਜੀ ਭਾਜੀ ਦਿੱਲੀ ਦੇ ਕਿਵੇਂ ਦੇਖਦੇ ਹੋ ਕਿ ਦਿੱਲੀ ਦੇ ਵਿੱਚ ਵੱਡੀ ਜਿੱਤ ਹੈ ਜਿਹੜੀ ਉਹ ਹੋਈ ਹੈਗੀ ਬੀਜੇਪੀ ਦੀ ਤਾਂ ਕਿਸ ਤਰ੍ਹਾਂ ਦਾ ਮਾਹੌਲ ਹੈ ਇਸ ਸਮੇਂ ਤੇ ਦੇਖੋ ਬੀਜੇਪੀ ਦੀ ਜਿੱਤ ਹੋਈ ਹੈ ਦਿੱਲੀ ਦੇ ਵਿੱਚ ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਬਾਦ ਹੈ ਦਿੱਲੀ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਵੀ ਮੁਬਾਰਕਬਾਦ ਹੈ ਕਿਉਂਕਿ ਉਹਨਾਂ ਨੂੰ ਵੀ ਇੱਕ ਸ਼ੀਸ਼ਾ ਦਿੱਲੀ ਦਾ ਦਿਖਾਇਆ ਗਿਆ ਸੀ ਜਿਹਦੇ ਕਾਰਨ ਉਹ ਫਸ ਗਏ ਇੱਥੇ ਮਾਡਲ ਦਿਖਾਇਆ ਗਿਆ ਸੀ ਤਾਂ ਉਹ ਮਾਡਲ ਬਿਲਕੁਲ ਚੱਕਣਾ ਚਗੁਰ ਹੋ ਗਿਆ ਅੱਜ ਕਿਉਂਕਿ ਜਿਹੜਾ ਮਾਡਲ ਦੇ ਵਿੱਚ ਮਨੀਸ਼ 소ਦੀਆ ਸੀ ਜਿਹੜੀ ਪਿਕਚਰ ਦੇ ਵਿੱਚ ਜਿਹੜੀ ਚ ਕੇਜਰੀਵਾਲ ਸੀਗਾ ਅਜ ਉਹ ਵੱਡੀ ਹਾਰ ਵੱਲ ਵੱਧ ਰਹੇ ਆ ਤੇ ਪੰਜਾਬ ਵਾਲੇ ਨੂੰ ਫਿਰ ਪਤਾ ਹੀ ਲੱਗਣਾ ਹੈ ਬਿਲਕੁਲ ਕਲੀਅਰ ਹੀ ਹੈ ਕਿ ਕੇਜਰੀ ਵਾਲੇ ਕੀਤਾ ਕੁਝ ਨਹੀਂ ਦਿੱਲੀ ਦੇ ਵਿੱਚ ਝੂਠ ਇੱਕ ਸ਼ੀਸ਼ ਮਹਿਲ ਜਰੂਰ ਬਣਾਇਆ ਉਤੋਂ علاوہ ਕੁਝ ਵੀ ਨਹੀਂ ਕੀਤਾ ਇਹ ਪੁਲਾਂ ਦੀ ਗੱਲ ਕਰਦੇ ਸੀ ਇੱਕ ਪੁਲ ਤੋਂ ਇਲਾਵਾ ਉਹ ਵੀ ਪਹਿਲਾਂ ਤੋਂ ਬਣ ਰਿਹਾ ਸੀਗਾ ਉਤੋਂ علاوہ ਕੁਝ ਨਹੀਂ ਕੀਤਾ ਗਿਆ ਦਿੱਲੀ ਦੇ ਵਿੱਚ ਮੈਂ ਦਿੱਲੀ ਦੇ ਵਿੱਚ ਗਿਆ ਦਿੱਲੀ ਦੀਆਂ ਸੜਕਾਂ ਦਾ ਗਲੀਆਂ ਦਾ ਨਾਲੀਆਂ ਦਾ ਬੁਰਾ ਹਾਲ ਹੈ ਸੀਵਰੇਜ ਦਾ ਬੁਰਾ ਹਾਲ ਬੇਹਦ ਮਾੜੀ ਕੰਡੀਸ਼ਨ ਦੇ ਵਿੱਚ ਦਿੱਲੀ ਵਾਲੇ ਰਹਿ ਰਹੇ ਸੀ ਹਰੇਕ ਦੀ ਜ਼ੁਬਾਨ ਤੇ ਸੀ ਵੀ ਇਸ ਵਾਰ ਕੇਜਰੀਵਾਲ ਨੂੰ ਬਖਸ਼ਾਂਗੇ ਨਹੀਂ ਤੇ ਉਹ ਕਰਕੇ ਵੀ ਦਿਖਾਇਆ ਤੇ ਦੂਸਰੀ ਗੱਲ ਇਹ ਵੀ ਹੈ ਕਿ ਪੱਟਾਂ ਤੇ ਥਾਪੀਆਂ ਮਾਰਦੇ ਫਿਰਦੇ ਆ ਬੜਿੰਗ ਹੁਣੀ ਪ੍ਰਤਾਪ বাজਵੇ ਹੁਣੀ ਜ਼ੀਰੋ ਆਈਆ ਜ਼ੀਰੋ ਤੀਜੀ ਵਾਰ ਆਈਆ 15 ਸਾਲ ਤੋਂ ਜ਼ੀਰੋ ਤੇ ਨੇ ਤੇ ਪੰਜਾਬ ਨੂੰ ਕੀ ਦੇਣਗੇ ਲੋਕ ਅਸਲ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਹੁਣ ਸੱਚਾਈ ਦੇ ਵੱਲ ਵੱਧ ਰਹੇ ਨੇ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਰਿਹਾ ਵੀ ਨਾ ਤਾਂ ਕਾਂਗਰਸ ਦੇ ਪੱਲੇ ਕੁਝ ਹੈ ਨਾ ਆਮ ਆਦਮੀ ਪਾਰਟੀ ਦੇ ਪੱਲੇ ਕੁਝ ਹੈ ਜੇ ਕਿਸੇ ਨੇ ਕੁਝ ਕਰਕੇ ਦਿਖਾਇਆ ਤਾਂ ਭਾਰਤੀ ਜਨਤਾ ਪਾਰਟੀ ਨੇ ਕਰਕੇ ਦਿਖਾਇਆ ਹਰਿਆਣੇ ਦੇ ਵਿੱਚ ਦਿਖਾਇਆ ਯੂਪੀ ਮੱਧ ਪ੍ਰਦੇਸ਼ ਗੁਜਰਾਤ ਦੇ ਵਿੱਚ ਛਤੀਸਗੜ ਦੇ ਵਿੱਚ ਇੰਨੇ ਕੰਮ ਕਰਕੇ ਦਿਖਾਏ ਨੇ ਕਿ ਬਾਰ-ਬਾਰ ਰਿਪੀਟ ਹੋ ਰਹੀਆਂ ਨੇ ਸਰਕਾਰਾਂ ਤੇ ਉਹਨਾਂ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਪੰਜਾਬ ਦੇ ਲੋਕ ਵਧੀਆ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਚੁਣਨਗੇ ਜਿਹੜੇ ਰਿਜ਼ਲਟ ਅੱਜ ਦਿੱਲੀ ਦੇ ਵਿੱਚ ਆਏ ਨੇ ਇਹ ਇੱਕ ਟ੍ਰੇਲਰ ਹੈ ਤੇ ਉਹਨਾਂ ਵਾਲੇ ਸਮੇਂ ਦੇ ਵਿੱਚ ਪਿਕਚਰ ਪੰਜਾਬ ਦੇ ਵਿੱਚ ਦਿਖਾਈ ਦੇਣੀ ਹੈ ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਨਰੋਲ ਸਰਕਾਰ ਬਣ ਕੇ ਆਉਣੀ ਹੈ ਤੇ ਜਿਹੜੀ ਗੱਲਾਂ ਦੇ ਵਿੱਚ ਪਿੱਛੜ ਗਿਆ ਪੰਜਾਬ ਬਾਕੀ ਸਟੇਟਾਂ ਨਾਲ ਉਹ ਬਰਾਬਰ ਹੀ ਨਹੀਂ ਬਲਕਿ ਬਾਕੀ ਸਟੇਟਾਂ ਨੂੰ ਅੱਗੇ ਲੰਗੇਗਾ ਇੱਕ ਵਾਰ ਫੇਰ ਨੰਬਰ 1 ਦਾ ਸੂਬਾ ਪੰਜਾਬ ਨੇ ਠੀਕ ਹੈ ਇੱਧਰ ਆ ਜੀ ਦਿੱਲੀ ਦੇ ਵਿੱਚ ਵੱਡੀ ਜਿੱਤ ਹੋਈ ਆ ਭਾਜਪਾ ਦੀ 27 ਸਾਲ ਬਾਅਦ ਵਾਪਸ ਆਈ ਹੈ ਸਰਕਾਰ ਦੇ ਕੀ ਕਹਿਣਾ ਚਾਹੁੰਗੇ ਦਿੱਲੀ ਦੇਸ਼ ਦਾ ਦਿਲ ਹੈ ਦੇਸ਼ ਦੇ ਦਿਲ ਵਿੱਚੋਂ ਆਵਾਜ਼ ਉੱਠੀ ਹੈ ਭਾਰਤੀ ਜਨਤਾ ਪਾਰਟੀ ਜਿੰਦਾਬਾਦ ਤੇ ਦਿੱਲੀ ਦੇ ਵਿੱਚ ਅੱਜ ਅਸੀਂ ਸਰਕਾਰ ਬਣਾ ਰਹੇ ਆ ਫੁੱਲ ਮジョਰਿਟੀ ਦਿੱਤੀ ਹੈ ਦਿੱਲੀ ਨੇ ਆਮ ਆਦਮੀ ਪਾਰਟੀ ਦੇ ਕੁਸ਼ਾਸ਼ਨ ਨੂੰ ਰੱਦ ਕਰ ਦਿੱਤਾ ਉਹਨਾਂ ਨੇ ਦੱਸ ਦਿੱਤਾ ਦਿੱਲੀ ਨੇ ਕਿ ਜੋ ਇਹਨਾਂ ਨੇ ਝੂਠੇ ਵਾਅਦੇ ਕੀਤੇ ਅਸੀਂ ਇਹਨਾਂ ਤੇ ਹੁਣ ਅਰਵਿੰਦ ਕੇਜਰੀਵਾਲਨ ਟੀਮ ਤੇ ਵਿਸ਼ਵਾਸ ਨਹੀਂ ਕਰਦੇ ਜੋ ਇਹਨਾਂ ਨੇ ਦਿੱਲੀ ਮਾਡਲ ਪੇਸ਼ ਕੀਤਾ ਉਹ ਦਿੱਲੀ ਮਾਡਲ ਫੇਕ ਹੈ ਉਸ ਨੂੰ ਅਸੀਂ ਵਿਸ਼ਵਾਸ ਨਹੀਂ ਕਰਦੇ ਜੋ ਇਹਨਾਂ ਨੇ ਸ਼ਰਾਬ ਘਟਾਲਾ ਕੀਤਾ ਉਹ ਦੱਸ ਦਿੱਤਾ ਲੋਕਾਂ ਨੇ ਇਹ ਸ਼ਰਾਬ ਘਟਾਲਾ ਘਟਾਲੇਬਾਜ਼ ਨੇ ਅਸੀਂ ਇਹਨਾਂ ਨੂੰ ਵੋਟ ਨਹੀਂ ਪਾਣੀ ਜੋ ਯਮਨਾ ਨੂੰ ਇਹਨਾਂ ਨੇ ਵਾਅਦਾ ਕੀਤਾ ਸੀ ਸਾਫ਼ ਕਰਨ ਲਈ ਉੱਥੇ ਹੋਰ ਜ਼ਿਆਦਾ ਗੰਦਗੀ ਵਧ ਗਈ ਹੈ ਤਾਂ ਲੋਕਾਂ ਨੇ ਉਹਦੇ ਖਿਲਾਫ ਹੱਤਵਾ ਦਿੱਤਾ ਹੈ ਲੋਕਾਂ ਨੇ ਕੇਜਰੀਵਾਲ ਦੇ ਖਿਲਾਫ ਹੱਤਵਾ ਦਿੱਤਾ ਹੈ ਨਰਿੰਦਰ ਮੋਦੀ ਜੀ ਦੀਆਂ ਨੀਤੀਆਂ ਦੇ ਸੁਸ਼ਾਸਨ ਤੇ ਵਿਕਾਸ ਤੇ ਹਰ ਵਰਗ ਤੱਕ ਜੋ ਸਰਕਾਰ ਦੇ ਲਾਭ ਪਹੁੰਚਾ ਰਹੇ ਨੇ ਉਹਨਾਂ ਦੇ ਹੱਕ ਦੇ ਵਿੱਚ ਅੱਜ ਦਿੱਲੀ ਦੀ ਜਨਤਾ ਨੇ ਸੁਸ਼ਾਸ਼ਣ ਦੇ ਹੱਕ ਵਿੱਚ ਫੈਸਲਾ ਦਿੱਤਾ ਹੈ ਮੈਂ ਸਮੁੱਚੇ ਦੇਸ਼ਵਾਸੀਆਂ ਨੂੰ ਦਿੱਲੀ ਵਾਸੀਆਂ ਨੂੰ ਲੱਖ ਲੱਖ ਵਧਾਈ ਦਿਨਾ ਕਿ ਅੱਜ ਦਿੱਲੀ ਦੇ ਵਿੱਚ ਭਾਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਹੈ ਤੇ ਉਸਤੇ ਵੀ ਜੋ ਕੇਂਦਰ ਸਰਕਾਰ ਦੀਆਂ ਸਾਰੀਆਂ ਯੋਜਨਾਵਾਂ ਦਾ ਲਾਭ ਪਹੁੰਚੇਗਾ ਚਾਹੇ ਉਹ ਗਰੀਬ ਕਲਿਆਣ ਯੋਜਨਾ ਹੈ ਚਾਹੇ ਉਹ ਯੁਸ਼ਮਨ ਯੋਜਨਾ ਹੈ ਅੱਜ ਦਿੱਲੀ ਦੇ ਲੋਕਾਂ ਨੂੰ ਜਿਸ ਤਰ੍ਹਾਂ ਹਰਿਆਣਾ ਦੇ ਵਿੱਚ ਹਰਿਆਣਾ ਅੱਗੇ ਵਧ ਰਿਹਾ ਜਿਸ ਤਰ੍ਹਾਂ ਬਾਕੀ ਸਟੇਟ ਚਾਹੇ ਯੂਪੀ ਆ ਚਾਹੇ ਗੁਜਰਾਤ ਆ ਚਾਹੇ ਮਹਾਰਾਸ਼ਟਰ ਆ ਬਾਕੀ ਦੇਸ਼ ਅੱਗੇ ਵਧ ਰਿਹਾ ਦਿੱਲੀ ਵੀ ਬਾਕੀ ਦੇਸ਼ ਨਾਲ ਅੱਗੇ ਵਧੇਗਾ ਇਸ ਲਈ ਅੱਜ ਜਿਹੜਾ ਦਿੱਲੀ ਦੇ ਵਿੱਚ ਰਿਜ਼ਲਟ ਆਇਆ ਜੋ ਵਰਡਿਕਟ ਦਿੱਤਾ ਉਹ ਵਰਡਿਕਟ ਦੇਸ਼ ਦੇ ਲੋਕਾਂ ਨੂੰ ਪਸੰਦ ਆਇਆ ਤੇ ਉਹੀ ਵਰਡਿਕਟ ਜਿਹੜਾ ਹੈ ਪੰਜਾਬ ਦੇ ਲੋਕ ਪਸੰਦ ਕਰ ਰਹੇ ਨੇ ਅੱਜ ਸਮੁੱਚੇ ਪੰਜਾਬ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਅੱਜ ਪੰਜਾਬ ਨਿਵਾਸੀ ਖੁਸ਼ੀਆਂ ਮਨਾ ਰਹੇ ਨੇ ਕਿਉਂਕਿ ਪੰਜਾਬ ਨੇ ਪਿਛਲੇ 3 ਸਾਲ ਦੇ ਵਿੱਚ ਆਮ ਆਦਮੀ ਪਾਰਟੀ ਦੀ ਇਸ ਸਰਕਾਰ ਦੇ ਵਿੱਚ ਉਹਨਾਂ ਨੇ ਵੀ ਕੁਝ ਆਸ਼ਾਣ ਦੇਖਿਆ ਹੈ ਪੰਜਾਬ ਵਾਸੀਆਂ ਨੇ ਵੀ ਦੇਖਿਆ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਗੁੰਡਾਗਰਦੀ ਵਧ ਰਹੀ ਹੈ ਪੰਜਾਬ ਵਾਸੀਆਂ ਨੇ ਦੇਖਿਆ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਹੋ ਰਿਹਾ ਹੈ ਪੰਜਾਬ ਵਾਸੀਆਂ ਨੇ ਦੇਖਿਆ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਸਕੀਮਾਂ ਦਾ ਲਾਭ ਆਮ ਜਨਤਾ ਤੱਕ ਨਹੀਂ ਪਹੁੰਚ ਰਿਹਾ ਤਾਂ 2027 ਦੇ ਵਿੱਚ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਸਰਕਾਰ ਬਣਾਏਗੀ ਭਾਰਤੀ ਜਨਤਾ ਪਾਰਟੀ ਦਾ ਆਧਾਰ ਜਿਹੜਾ ਕਿ ਲੋਕ ਸਭਾ ਚੋਣਾਂ ਦੇ ਵਿੱਚ ਡਬਲ ਵੋਟ ਪਰਸੈਂਟੇਜ ਹੋ ਚੁੱਕੀ ਸੀਗੀ ਤਾਂ 2027 ਦੇ ਵਿੱਚ ਅਸੀਂ ਅੱਗੇ ਵਧਦੇ ਹੋਏ ਪੰਜਾਬ ਦੇ ਵਿੱਚ ਸਰਕਾਰ ਬਣਾਵਾਂਗੇ ਪੰਜਾਬ لوکاں ਨੂੰ ਸੁਸ਼ਾਸਨ ਦਾ ਲਾਭ ਮਿਲੇਗਾ ਪੰਜਾਬ ਦੇ ਵੀ ਵਿਕਾਸ ਹੋਏਗਾ ਪੰਜਾਬ ਦੇ ਵਿੱਚ ਲੋਕਾਂ ਦੀਆਂ ਇੱਛਾਵਾਂ ਲੋਕਾਂ ਦੀਆਂ ਮੰਗਾਂ ਅਸੀਂ ਪੂਰੀਆਂ ਕਰਾਂਗੇ ਤੇ ਅੱਜ ਮੈਂ ਦਿੱਲੀ ਦੀ ਵਾਡਕਟ ਦੇ ਉੱਤੇ ਸਮੂੱਚੇ ਦੇਸ਼ ਵਾਸੀਆਂ ਨੂੰ ਦਿੱਲੀ ਵਾਸੀਆਂ ਨੂੰ ਲੱਖ ਲੱਖ ਵਧਾਈ ਦੇਣਾ